ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੁਸੀਂ ਬਾਖੂਬੀ ਜਾਣਦੇ ਹੋ ਕਿ ਪਹਾੜੀ ਇਲਾਕਿਆਂ ਵਿੱਚ ਅੱਜ ਕੱਲ੍ਹ ਭਾਰੀ ਬਰਫ਼ਬਾਰੀ ਹੋ ਰਹੀ ਹੈ, ਜਿਸ ਦੇ ਚੱਲਦਿਆਂ ਚਾਹੇ ਸ਼ਿਮਲਾ ਹੋਵੇ ਜਾਂ ਮਨਾਲੀ, ਹਰ ਪਾਸਿਓਂ ਬਰਫ਼ ਦੀ ਚਿੱਟੀ ਚਾਦਰ ਦੇ ਵਿੱਚ ਢੱਕਿਆ ਹੋਇਆ ਹੈ। ਪਰ ਅਗਰ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਵੀ ਭਾਰੀ ਬਰਫ਼ਬਾਰੀ ਹੋਈ ਹੈ। ਜੀ ਹਾਂ, ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਇਹ ਨਾ ਤਾਂ ਹਿਮਾਚਲ ਦੀਆਂ ਨੇ ਤੇ ਨਾ ਹੀ ਜੰਮੂ ਕਸ਼ਮੀਰ ਦੀਆਂ। ਇਹ ਤਸਵੀਰਾਂ ਨੇ ਪੰਜਾਬ ਦੇ ਸੰਗਰੂਰ ਨਾਲ ਲੱਗਦੇ ਇਲਾਕੇ ਮਲੇਰਕੋਟਲਾ ਦੀਆਂ, ਜਿੱਥੇ ਅਜਿਹੀ ਗੜੇਮਾਰੀ ਹੋਈ ਕਿ 1.5-1.5, 2-2 ਫੁੱਟ ਤੱਕ ਬਰਫ਼ ਜੰਮ ਗਈ, ਜਿਸ ਬਰਫ਼ ਨੂੰ ਹਟਾਉਣ ਵਾਸਤੇ ਸਥਾਨਕ ਲੋਕਾਂ ਨੂੰ ਟਰੈਕਟਰ ਟਰਾਲੀਆਂ ਦਾ ਸਹਾਰਾ ਲੈਣਾ ਪਿਆ ਤੇ ਸੜਕਾਂ ਸਾਫ਼ ਕਰਨ ਵਾਸਤੇ ਟਰੈਕਟਰਾਂ ਦੇ ਨਾਲ ਬਰਫ਼ ਸਾਫ਼ ਕਰਨੀ ਪਈ। ਪੰਜਾਬ ਦੇ ਲੋਕਾਂ ਨੇ ਪੰਜਾਬ ਵਿੱਚ ਅਜਿਹੀ ਬਰਫ਼ਬਾਰੀ ਕਦੇ ਨਹੀਂ ਸੀ ਵੇਖੀ। ਪਹਿਲੀ ਵਾਰ ਉਹਨਾਂ ਨੇ ਅਜਿਹੀ ਬਰਫ਼ਬਾਰੀ ਵੇਖੀ ਹੈ ਤੇ ਇਸ ਬਰਫ਼ਬਾਰੀ ਨੇ ਜਿੱਥੇ ਇੱਕ ਪਾਸੇ ਮਲੇਰਕੋਟਲਾ ਦੇ ਲੋਕਾਂ ਨੂੰ, ਸੰਗਰੂਰ ਦੇ ਲੋਕਾਂ ਨੂੰ ਠੰਡ ਨਾਲ ਠਠੋਰ ਦਿੱਤਾ ਹੈ, ਉੱਥੇ ਹੀ ਦੂਜੇ ਪਾਸੇ ਕਿਸਾਨਾਂ ਨੂੰ ਮੁਸ਼ਕਿਲ ਦੇ ਵਿੱਚ ਪਾ ਦਿੱਤਾ ਹੈ, ਕਿਉਂਕਿ ਕਿਸਾਨਾਂ ਦੀ ਖੜੀ ਫਸਲ ਲੱਖਾਂ ਰੁਪਏ ਦੀ ਬਰਬਾਦ ਹੋ ਗਈ ਹੈ। ਕਿਸਾਨਾਂ ਨੇ ਕੀ ਕਿਹਾ ਇਸ ਭਾਰੀ ਬਰਫ਼ਬਾਰੀ ਤੋਂ ਬਾਅਦ, ਤੁਸੀਂ ਆਪ ਸੁਣ ਲਵੋ।
ਤਕਰੀਬਨ 5 ਵਜੇ ਤੋਂ ਬਾਰਿਸ਼ ਸ਼ੁਰੂ ਹੋਈ। ਉਸ ਤੋਂ ਬਾਅਦ ਬਸ ਇਹ ਗੜੇਮਾਰੀ ਇੰਨੀ ਸ਼ੁਰੂ ਹੋ ਗਈ ਜੀ, ਜ਼ਿੰਦਗੀ 'ਚ ਪਹਿਲੀ ਵਾਰੀ ਦੇਖੀ ਆ ਵੀ ਇੰਨੀ ਗੜੇਮਾਰੀ, ਸਾਡਾ ਇੰਨਾ ਨੁਕਸਾਨ ਹੋ ਗਿਆ ਬਈ ਪਹਿਲਾਂ ਸਾਡੀ ਜੀਰੀਆਂ ਨੇ ਵੀ ਨੁਕਸਾਨ ਕਰਿਆ, ਹੁਣ ਸਾਡਾ ਕਣਕ ਦਾ ਇੰਨਾ ਨੁਕਸਾਨ ਹੋ ਗਿਆ। ਹੁਣ ਇਹੋ ਜਿਹਾ ਟਾਈਮ ਆ, ਕੋਈ ਫਸਲ ਹੋਰ ਬੀਜੀ ਵੀ ਨਹੀਂ ਜਾਣੀ।
ਸਾਡਾ ਇੱਥੇ ਸਬਜ਼ੀਆਂ ਦਾ ਤਕਰੀਬਨ ਅਸੀਂ 14-15 ਸਾਲ ਤੋਂ ਪਨੀਰੀਆਂ ਦਾ ਕੰਮ ਸਬਜ਼ੀਆਂ ਦੀਆਂ ਦਾ ਕਰ ਰਹੇ ਸੀ। ਤਕਰੀਬਨ ਪਿਆਜ਼ ਦੀ ਪਨੀਰੀ 2 ਏਕੜ ਲਾਈ ਵੀ ਸੀ। 2 ਏਕੜ ਦੇ ਉੱਤੇ ਤਕਰੀਬਨ 1-1 ਫੁੱਟ ਬਰਫ਼ ਹੀ ਬਰਫ਼ ਪਈ ਆ ਜੀ, ਤੇ ਸਾਰੀ ਪਿਆਜ਼ ਦੀ ਪਨੀਰੀ ਬਿਲਕੁਲ ਤਬਾਹ ਹੋ ਚੁੱਕੀ ਆ। ਜੋ ਕਿ ਅਸੀਂ ਲੱਖਾਂ ਰੁਪਈਆਂ ਦਾ ਬੀਜ ਪਾਇਆ ਸੀ, ਉਹਨੂੰ ਸਾਰਾ ਹੀ ਸਾਡਾ ਨਸ਼ਟ ਹੋ ਚੁੱਕਿਆ ਜੀ। ਘੱਟੋ ਘੱਟ ਸਾਡਾ 6-7 ਲੱਖ ਰੁਪਈਏ ਦਾ ਨੁਕਸਾਨ ਹੋ ਗਿਆ ਜੀ। ਤੇ ਪਿਆਜ਼ ਮਿਰਚਾਂ ਦੀ ਪਨੀਰੀ ਦਾ ਅਸੀਂ 2 ਲੱਖ ਰੁਪਈਏ ਦਾ ਬੀਜ ਲਿਆ ਸੀ, ਉਹ ਵੀ ਸਾਡੀ ਸਾਰੀ ਥੱਲੇ ਭੰਨ ਕੇ ਪਾਣੀ ਨੇ ਜਮਾਂ ਹੀ ਤਬਾਹ ਹੋ ਚੁੱਕੀ ਹੈ ਜੀ ਸਾਰੀ।
ਅੱਜ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਹ ਚਾਂਸ ਹੋਇਆ। ਕਦੇ ਇੰਨੇ ਪੈਂਦੇ ਰਹੇ ਨੇ, ਪਰ ਠੀਕ ਹੀ ਰਹੇ ਨੇ। ਅਸੀਂ ਸਾਡੇ ਕੋਠਿਆਂ ਤੋਂ ਵੀ ਇੰਨਾ ਸਾਡੇ ਘਰ ਚੋਣ ਲੱਗ ਗਏ, ਕਿਉਂ ਪਾਣੀ ਨਾ ਨਿਕਲਿਆ, ਬਰਫ਼ ਉਲਟ ਉਲਟ ਕੇ ਅੰਦਰ ਹੀ ਆਈ ਗਈ ਆ। ਤੇ ਤਕਰੀਬਨ ਸਾਡੇ ਹਿਸਾਬ ਨਾਲ ਵੀ 1.5 ਫੁੱਟ ਤੋਂ ਉੱਪਰ ਹੀ ਇਹ ਗੜੇਮਾਰੀ ਹੋਈ ਆ।
ਤੁਹਾਨੂੰ ਦੱਸ ਦਈਏ, ਅਗਰ ਪਹਾੜੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਮਲੇਰਕੋਟਲਾ ਪਹਾੜੀ ਇਲਾਕਿਆਂ ਤੋਂ ਕਰੀਬਨ 225 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਪੰਜਾਬ ਦੇ ਵਿੱਚ ਅਜਿਹੀ ਬਰਫ਼ਬਾਰੀ ਅੱਜ ਤੱਕ ਕਦੇ ਨਹੀਂ ਸੀ ਹੋਈ। ਮੌਸਮ ਵਿਭਾਗ ਨੇ ਪਹਿਲਾਂ ਹੀ ਚੇਤਾਵਨੀ ਜ਼ਰੂਰ ਦਿੱਤੀ ਸੀ ਕਿ ਭਾਰੀ ਮੀਂਹ ਅਤੇ ਗੜੇਮਾਰੀ ਹੋ ਸਕਦੀ ਹੈ, ਪਰ ਇੰਨੀ ਭਾਰੀ ਬਰਫ਼ਬਾਰੀ, ਇੰਨੀ ਭਾਰੀ ਗੜੇਮਾਰੀ ਹੋਵੇਗੀ, ਇਸ ਚੀਜ਼ ਦਾ ਅੰਦੇਸ਼ਾ ਕਿਸੇ ਨੂੰ ਵੀ ਨਹੀਂ ਸੀ ਕਿ ਪਿੰਡ ਦੀਆਂ ਸੜਕਾਂ ਤੋਂ ਲੈ ਕੇ ਘਰ ਦੀਆਂ ਛੱਤਾਂ ਤੱਕ ਬਰਫ਼ ਦੇ ਨਾਲ ਭਰ ਜਾਣਗੀਆਂ ਤੇ ਪੂਰਾ ਦਾ ਪੂਰਾ ਪਿੰਡ ਇੱਕ ਚਿੱਟੀ ਚਾਦਰ ਦੇ ਵਿੱਚ ਸਮਾ ਜਾਵੇਗਾ। ਤੇ ਇਹ ਕਿਤੇ ਨਾ ਕਿਤੇ ਗਲੋਬਲ ਵਾਰਮਿੰਗ ਦਾ ਹੀ ਨਤੀਜਾ ਹੈ, ਜਿਸ ਕਰਕੇ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਅਜਿਹਾ ਹਾਲ ਵੇਖਣ ਨੂੰ ਮਿਲ ਰਿਹਾ ਹੈ।
ਇਸ ਕਰਕੇ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਆਪਣੀ ਪ੍ਰਿਥਵੀ ਨੂੰ ਬਚਾ ਕੇ ਰੱਖੀਏ ਅਤੇ ਪ੍ਰਦੂਸ਼ਣ ਘੱਟ ਤੋਂ ਘੱਟ ਕਰੀਏ, ਤਾਂ ਜੋ ਪ੍ਰਕਿਰਤੀ ਅਜਿਹੇ ਪ੍ਰਕੋਪ ਸਾਨੂੰ ਨਾ ਵਿਖਾਵੇ ਜਿਸ ਕਰਕੇ ਸਾਨੂੰ ਵੱਡੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪਵੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।